ਲੋ ਜੀ, ਫਿਰ ਇੱਕ ਵਾਰ ਤੁਹਾਡੇ ਵਿਚਕਾਰ ਆ ਗਿਆ ਤੁਹਾਡਾ ਯਾਰ ਘੈਂਟ waljot। ਤੇ ਆਪਾਂ ਅੱਜ ਕਰਾਂਗੇ ਸਿੱਧੂ ਮੂਸੇਵਾਲੇ ਦੇ ਬਰਥਡੇ ਦੀ ਗੱਲ। ਤੇ ਆਪਾਂ ਨੇ ਲਿਖੇ ਹੋਏ ਨੇ ਦੋ ਸ਼ਬਦ, ਤੇ ਤੁਸੀਂ ਸੁਣਿਓ ਜਰੂਰ। ਤੇ ਅੱਜ ਸਾਰੇ ਹੀ ਸਿੱਧੂ ਮੂਸੇਵਾਲੇ ਦੇ ਫੈਨ ਤੇ ਉਹਦੇ ਭਰਾਵਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ ਤੇ ਬਾਬਾ ਜੀ ਕਿਰਪਾ ਕਰਨ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਣ ਤੇ ਛੋਟੇ ਸਿੱਧੂ ਨੂੰ ਤੰਦਰੁਸਤੀ ਬਖਸ਼ਣ ਤੇ ਮਾਤਾ ਪਿਤਾ ਨੂੰ ਵੀ ਲੰਬੀ ਉਮਰ ਦੇਣ। ਤੇ ਦੋ ਬੋਲ ਨੇ, ਇੱਕ ਵਾਰੀ ਜ਼ਰੂਰ ਸੁਣ ਕੇ ਦੱਸਿਓ ਬੋਲ ਕਿੱਦਾਂ ਦੇ ਲੱਗੇ ਨੇ, ਘੈਂਟ ਲੱਗੇ ਨੇ? ਜੇ ਘੈਂਟ ਲੱਗੇ ਨੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਤੁਹਾਨੂੰ ਸੁਣਾਉਂਦੇ ਆ ਮੂਸੇ ਵਾਲੇ ਜੱਟ ਦਾ ਛੋਟਾ ਜਿਹਾ ਲਿਖਿਆ ਹੋਇਆ ਆਪਣੇ ਵੱਲੋਂ ਇੱਕ ਸ਼ੇਰ। ਹੋ ਕਹਿੰਦੇ ਮਰਿਆ ਨੀ ਜੱਟ ਹਜੇ ਹੋਇਆ ਏ ਅਮਰ, ਹੋ ਕਹਿੰਦੇ ਮਰਿਆ ਨੀ ਜੱਟ ਹਜੇ ਹੋਇਆ ਏ ਅਮਰ, ਮੇਲੇ ਲੱਗਦੇ ਨੇ ਪਿੰਡ ਉਹਦੀ ਖੇਤਾਂ 'ਚ ਕਬਰ। ਆਖਦੀਆਂ ਸਰਕਾਰਾਂ ਕਹਿੰਦੀ ਰੱਖ ਲਓ ਸਬਰ, ਭਰੀ ਜਵਾਨੀ ਮਾਂ ਪਿਓ ਨੇ ਗਵਾ ਲਿਆ ਪੁੱਤਰ। ਤੈਨੂੰ ਦੱਸਾਂ ਬਿਸ਼ਨੋਈ ਤੇਰਾ ਫੂਕਦਾ ਟੱਬਰ, ਪਰ ਤੇਰੇ ਟੱਬਰ ਦਾ ਪੁੱਤ ਕੋਈ ਦੋਸ਼ ਨਹੀਂ। ਜਦੋਂ ਪੈਣਗੇ ਪਟਾਕੇ ਤੈਨੂੰ ਆਉਣਾ ਹੋਸ਼ ਨਹੀਂ, ਜਦੋਂ ਪੈਣਗੇ ਪਟਾਕੇ ਤੈਨੂੰ ਆਉਣਾ ਹੋਸ਼ ਨਹੀਂ। ਤੇ ਦੱਸਿਓ ਕਿੱਦਾਂ ਦਾ ਲੱਗਿਆ ਆਪਣਾ ਸ਼ੇਰ, ਕਮੈਂਟ ਕਰਿਓ, ਠੀਕ ਹੈ? ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੋ ਕਿ ਮਾਤਾ ਪਿਤਾ ਕੋਲ ਇਹ ਵੀਡੀਓ ਆਪਣੀ ਪਹੁੰਚ ਸਕੇ। ਤੇ ਬਾਕੀ ਸਾਰਿਆਂ ਨੂੰ, ਸਿੱਧੂ ਮੂਸੇਵਾਲੇ ਦੇ ਫੈਨਾਂ ਨੂੰ ਲੱਖ ਲੱਖ ਮੁਬਾਰਕਾਂ, ਹੈਪੀ ਬਰਥਡੇ, ਲਵ you ਬਾਈ ਜੀ।